ਹਾਂ ਉਹ ਬਿਲਕੁਲ ਠੀਕ ਨੇ ਵੈਸੇ ਤਾਂ ਪਰ ਹਰੇ ਆਪਾਂ ਨੂੰ ਮੈਡੀਕਲ ਸੁਪਰਵੀਜ਼ਨ ਦੇ ਵਿੱਚ ਰਹਿਣਾ ਪਊਗਾ ਜੀ ਜੀ ਕਿਉਂਕਿ ਪਹਿਲੇ ਬੱਚਾ ਛੋਟਾ ਹੈ ਤੇ ਜਦ ਤੱਕ ਉਹ ਦੀ ਗਰੋਥ ਬਿਲਕੁਲ ਸਹੀ ਨਹੀਂ ਹੋ ਜਾਂਦੀ ਤੱਕ ਆਪਾਂ ਨੂੰ ਡਾਕਟਰ ਦੀ ਦੇਖਰੇਖ ਦੇ ਵਿੱਚ ਰਹਿਣਾ ਪੈਣਾ ਤੇ ਆਈਸੀਯੂ ਦੇ ਵਿੱਚ ਹੀ ਬਿਲਕੁਲ ਸ਼ਿਫਟ ਕਿੰਨੇ ਦਿਨ ਦਿਨ ਕਹਿੰਦੇ ਡਾਕਟਰ ਡਾਕਟਰ ਕਿੰਨੇ ਦਿਨ ਕਹਿ ਰਹੇ ਜੀ ਇੱਥੇ ਦੇਖੋ ਜੋ ਕੰਡੀਸ਼ਨ ਦੇ ਉੱਪਰ ਆ ਤੁਹ ਬਹੁਤ ਵੀ ਲੱਗਦਾ ਘੱਟ ਵੀ ਲੱਗਦਾ ਇੱਕ ਤੁਹਾਨੂੰ ਪਤਾ ਹੈ ਆਪਣਾ ਲਾਈਫ ਸਟਾਈਲ ਹੀ ਇਸ ਤਰ੍ਹਾਂ ਦਾ ਵੀ ਆਪਾਂ ਮੇਲੇ ਮਲਾਏ ਬਿਨਾ ਹਫ਼ਤਾ ਜੁੜੇ ਸੇਫ ਆ ਕਰੇ ਜਾ ਕੇ ਵੀ ਥੋੜਾ ਜਿਆਦਾ ਲਾਲ ਲਾ ਕੋਲ ਹੋ ਜਾਂਦਾ ਹੈ ਉਹਦੇ ਲਈ ਕਰਦੇ ਵੀ ਆਪਾਂ ਵੱਧ ਤੋਂ ਵੱਧ ਕੋਤੇ ਪਹੁੰਚਣਗੇ ਵੀ ਜਿਆਦਾ ਰੱਖ ਕੇ ਬੱਚਾ ਠੀਕ ਰਹੇ ਹਫਤਾ ਦਾ ਪੱਕਾ ਹੀ ਹੋ ਸਕਦਾ ਵੱਧ ਘਟ ਦੇਣਾ ਆਪਾਂ ਕੰਡੀਸ਼ਨ ਦੇ ਉੱਤੇ ਨਿਰਭਰ ਕਰਦਾ ਹੈ ਨਾ ਵੀ ਬੜੇ ਲੋਕ ਬਹੁਤ ਆ ਰਹੇ ਜੀ ਦੂਰੋਂ ਦੂਰੋਂ ਪਿੰਡਾਂ ਜੀ ਵੀ ਪਹੁੰਚ ਰਹੇ ਪਿੰਡਾਂ ਚੋਂ ਆਸੇ ਪਾਸੇ ਬਹੁਤ ਐਕਚੁਅਲੀ ਨਾ ਇਸ ਗੱਲ ਦੇ ਨਾਲ ਲੋਕਾਂ ਨੇ ਇਮੋਸ਼ਨ ਜੁੜੇ ਹੋਏ ਨੇ ਜਦੋਂ ਸ਼ੁਭਦੀਪ ਦੀ ਮੌਤ ਹੋਈ ਸੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਤੁਸੀਂ ਤਾਂ ਬਠਿੰਡੇ ਤੋਂ ਸ਼ਾਇਦ ਕਦੇ-ਕਦੇ ਗਏ ਹੋ ਵੀ ਲੋਕਾਂ ਪਰਸਾ ਮਾਨਸਰ ਦੀ ਉਹ ਤਕਰੀਮੇ ਜਾਂਦੇ ਵੀ ਹਰ ਸੰਡੇ ਨੂੰ ਬਿਲਕੁਲ ਜਾਂਦੇ ਨਹੀਂ ਇਹ ਵਿੜਾ ਭਰਿਆ ਹੁੰਦਾ ਹੈ ਨਾ ਲੋਕਾਂ ਨੂੰ ਮਤਲਬ ਇਸ ਗੱਲ ਦਾ ਗੁੱਸਾ ਜ਼ਰੂਰ ਹੈ ਵੀ ਇਹ ਬਹੁਤ ੱਕਾ ਕਰਿਆ ਹੈ ਨਾ ਤੁਸੀਂ ਕਿਸੇ ਨਾ ਬਿਨਾਂ ਕਸੂਰ ਤੋਂ ਬਿਨਾਂ ਦੱਸੇ ਬੁਚਾ ਹੀ ਵੀ ਕਿਸੇ ਦਾ ਕਤਲ ਕਰ ਦੇਣਾ ਜਾਂ ਕਿ ਹੂੰ ਤੁਸੀਂ ਕੱਲ ਵੇਖਿਆ ਹੋਊਗਾ ਅਮਰਸਰ ਦੇ ਵਿੱਚ ਮਰਡਰ ਜਿਹੜਾ ਪੁਲਿਸ ਵਾਲੇ ਦਾ ਹੋਇਆ ਹੈ ਯਾਰ ਉਹਦੀ ਛੋਟੀ ਉਮਰ ਹੈ ਹਲੇ ਬੱਚੀ ਦੀ ਜਿਹੜੀ ਉਹਦੀ ਵਾਈਫ ਹੈ ਉਹਦੇ ਕੀ ਇਹਨੇ ਸੁਣੇ ਨਹੀਂ ਜਾਂਦੇ ਸੀ ਬਈ ਮੈਂ ਫੋਨ ਤੇ ਦੇਖਿਆ ਬਹੁਤ ਮਨ ਖਰਾਬ ਹੋਇਆ ਵੀ ਕੱਲਾ ਕਿਸ ਨੂੰ ਮਾਰ ਦੇਣਾ ਇਸ ਗੱਲ ਦਾ ਹੱਲ ਹੈ ਕੀ ਉਹਦੇ ਕੋਲੇ ਪਿਸਤੌਲ ਹੀ ਸੀ ਦੋ ਚਾਰ ਕੇਸ ਸੀ ਉੱਤੇ ਹੋਰ ਛੀ ਵੀ ਨੇ ਜਵਾਨ ਤੋਂ ਹੋਇਆ ਨਹੀਂ ਬੰਦਾ ਮਾਰਨ ਵਾਲੀ ਕੀ ਗੱਲ ਸੀ ਤੇ ਚ ਸੈਂਟਰ ਕਰ ਦਿੰਦਾ ਇਸ ਗੱਲ ਨੂੰ ਫਿਰ ਉਹ ਆਪ ਕਿਹੜਾ ਬਚ ਗਿਆ ਫਿਰ ਹਨਾ ਇਹ ਲਾ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਹੈ ਬਹੁਤ ਡਿੱਗਰਦੀ ਜਾ ਰਹੀ ਹੈ ਇਹਦੇ ਵਿੱਚ ਇੱਕ ਖੌਫ ਪੈਦਾ ਕਰਤਾ ਇਹਨਾਂ ਲੋਕਾਂ ਨੇ ਵੀ ਜਿਹਦੇ ਨਾਲ ਆਪਣੀ ਰੰਜਿਸ਼ ਹੈ ਕੋਈ ਰੌਲਾ ਹੈ ਉਹ ਤੋਂ ਆਪਾਂ ਅੱਖ بچਾ ਕੇ ਲੰਘ ਜਾਂਦੇ ਆਂ ਬੇੜਾ ਕੇ ਬਿਲਾ ਦੇਖ ਕੇ ਲੰਘ ਜਾਂਦੇ ਆਂ ਹੁਣ ਜਿਹਦੇ ਨਾਲ ਕੋਈ ਰੌਲਾ ਹੀ ਨਹੀਂ ਯਾਰ ਉਹੀ ਪਿਸਤੌਲ ਕੱਢ ਕੇ ਮਾਰ ਦਿੰਦਾ ਇਹਦਾ ਕੀ ਹੱਲ ਹੈ ਇਹਦਾ ਸਰਕਾਰ ਨੂੰ ਯਕੀਨੀ ਬਣਾਉਣਾ ਚਾਹੀਦਾ ਕਿਉਂਕਿ ਆਮ ਨਾਗਰਿਕ ਨਾਲੋਂ ਆਮ ਸਰਕਾਰ ਦੇ ਕਮਾਊ ਪੁੱਤ ਨਾਲੋਂ ਗੈਂਗਸਟਰਾਂ ਦੀ ਜ਼ਿਆਦਾ ਸੁਣੀ ਜਾਂਦੀ ਹੈ ਹੁਣ ਮੇਰੇ ਨਾਲ ਜਿੰਨੇ ਸਬੰਧਤ ਸਿੰਗਰ ਨੇ ਵਿਚਾਰੇ ਉਹਨਾਂ ਨੂੰ ਥ੍ਰੈਟਸ ਆ ਰਹੀਆਂ ਨੇ ਉਹ ਪੁਲਿਸ ਕੋਲੇ ਜਾਂਦੇ ਨੇ ਤਾਂ ਪੁਲਿਸ ਵਾਲੇ ਜਵਾਬ ਪਤਾ ਕੀ ਦਿੰਦੇ ਨੇ ਉੱਥੇ ਬੈਠੇ ਜਿਹੜੇ ਹਾਲੇ ਗੋਲੀ ਵੱਜੀ ਤਾਂ ਨਹੀਂ ਹਾਲੇ ਕੋਈ ਫਾਇਰਿੰਗ ਫੋਨ ਕੀਤਾ ਨਹੀਂ ਹੋਈ ਤੇ ਫਾਇਰਿੰਗ ਜਦੋਂ ਹੋਈ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਫਾਇਰਿੰਗ ਤੋਂ ਬਾਅਦ ਮੈਂ ਤੁਰ ਕੇ ਥਾਣੇ ਆ ਜਾਊਂਗਾ ਬਲ ਇਹ ਜਿਹੇ ਹਾਸੋ ਹੀਣੀਆਂ ਗੱਲਾਂ ਨੇ ਫਿਰ ਇਹ ਇੱਕ ਨਾ ਇੱਕ ਨੈਕਸਸ ਹੈ ਮੈਂ 2 ਸਾਲ ਦਾ ਜਿੰਨਾ ਕਿ ਸਟੱਡੀ ਕੀਤਾ ਹੈ ਤਾਂ ਜਿੰਨਾ ਕਿ ਮੈਨੂੰ ਪਤਾ ਲੱਗਿਆ ਹੈ ਨਾ ਕਿਉਂਕਿ ਜਦੋਂ ਸ਼ੁਭਦੀਪ ਦੀ ਮੌਤ ਹੋਈ ਉਦੋਂ ਤੱਕ ਮੈਨੂੰ ਇਹ ਵੀ ਨਹੀਂ ਸੀ ਪਤਾ ਕੀ ਨੇ ਮਾਰਿਆ ਸਭ ਕੁਝ ਨਹੀਂ ਪਤਾ ਪਰੰਤੂ ਜਿਵੇਂ ਜਿਵੇਂ ਪਰਤਦਾਰ ਪਰਤ ਭਗਾਈ ਕਰਦੇ ਫਿਰਦੇ ਆ ਪਿੱਛੇ ਪਿੱਛੇ ਤਾਂ ਇਹ ਲੱਗਦਾ ਵੀ ਸਾਰੇ ਗੋਲਮਾਲ ਹੈ ਸਾਡੇ ਚੁਣੇ ਹੋਏ ਆਗੂਆਂ ਨੂੰ ਆ ਹੁਣ ਵੋਟਾਂ ਦਾ ਸੀਨ ਹੈ ਤੁਸੀਂ ਪ੍ਰੈਸ ਦੇ ਮਾਧਿਅਮ ਨਾਲ ਬੜਾ ਲੋਕਾਂ ਨੂੰ ਜਾਗਰੂਕ ਕਰ ਸਕਦੇ ਹੋ ਇਹ ਗੱਲ ਸਮਝਾਓ ਵੀ ਕੇਵਲ ਵੋਟ ਉਹਨਾਂ ਲੋਕਾਂ ਨੂੰ ਦਿਓ ਜਿਹੜੇ ਥੋੜੇ ਹੱਕ 'ਚ ਖੜਨ ਵਾਲੇ ਲੋਕ ਨੇ ਸਾਨੂੰ ਨਹੀਂ ਗਰੰਟੀਆਂ ਚਾਹੀਦੀਆਂ ਕਿਸੇ ਗੱਲ ਦੀਆਂ ਸਾਨੂੰ ਨਹੀਂ ਰਾਸ਼ਨ ਚਾਹੀਦਾ ਅਸੀਂ ਕਮਾ ਕੇ ਖਾ ਲਾਂਗੇ ਮਾਲਕ ਨੇ ਦੋ ਹੱਥ ਦਿੱਤੇ ਆ ਪਰ ਜਦ ਮਾਹੌਲ ਦੇ ਉਹ ਸਾਨੂੰ ਹੁਣ ਤੁਸੀਂ ਆ ਮੇਲਾ ਰਾਮ ਤੁਹਾਡਾ ਸੜਕ ਤੇ ਬੈਠਾ ਕੁਰਸੀ ਤੇ ਬੈਠਾ ਮਾਰ ਕੇ ਭੱਜ ਗਏ ਰਹੀ ਕਿ ਇਹ ਕੋਈ ਤਰੀਕਾ ਹੈ ਕੋਈ ਵੀ ਰੋਲਾ ਕੋਈ ਵੀ ਮਤਭੇਦ ਹੈ ਟੇਬਲ ਤੇ ਬਹਿ ਕੇ ਹੱਲ ਕੀਤਾ ਜਾ ਸਕਦਾ ਹੈ ਜੇ ਜਦੋਂ ਸਾਨੂੰ ਪਤਾ ਲੱਗਦਾ ਵੀ ਫਲਾਣੇ ਪੋਲੀਟੀਸ਼ੀਅਨ ਦੇ ਫਲਾਣਿਆਂ ਨਾਲ ਲਿੰਕ ਨੇ ਫਲਾਣਾ ਪੁਲਿਸ ਅਫਸਰ ਗੈਂਗਸਟਰ ਨਾਲ ਮਿਲਿਆ ਹੋਇਆ ਤਾਂ ਵਿਰੋਧ ਹਿਰਦਾ ਸ਼ਿੰਲੇ ਜਾਂਦਾ ਨਹੀਂ ਰਹਿੰਦਾ ਨਹੀਂ ਸਿਰ ਤੇ ਤਾਂ ਅਸੀਂ ਚੁਰਪੱਜੇ ਫਿਰਦੇ ਆ ਜੇ ਖੇਤ ਦੀ ਰਾਖੀ ਵਾਲਾ ਬੰਦਾ ਹੀ ਮਿਲਿਆ ਹੋਇਆ ਦੂਜੇ ਪਾਸੇ ਇਹ ਤੁਸੀਂ ਫੈਸਲਾ ਕਰਨਾ ਹੁਣ ਤੁਹਾਡੇ ਹੱਥ 'ਚ ਫੈਸਲਾ ਆਪਣੇ ਕੋਲ 5 ਸਾਲਾਂ ਬਾਅਦ ਇੱਕ ਵਾਰੀ ਆਉਂਦਾ ਹੈ ਲੱਗਦੇ ਨੇ ਤੁਹਾਡੇ ਅਰਗੇ ਬਦਲੂ ਸਿਆਸਤ ਚ ਆਉਣਾ ਚਾਹੀਦਾ ਕੁਝ ਨਾ ਕੁਝ ਚੇਂਜ ਹੋ ਜਾਏ ਮੈਂ ਬੇਟਾ ਮੇਰਾ ਕੋਈ ਮੈਂ ਕਦੇ ਰਾਜਨੀਤੀ ਨੂੰ ਨਕਾਰਿਆ ਵੀ ਨਹੀਂ ਅਜੇ ਤੱਕ ਕਰੀ ਵੀ ਮੈਂ ਨਹੀਂ ਜਾਊਂਗਾ ਪਰੰਤੂ ਜਿਹੜੀ ਮੇਰੀ ਮੌਜੂਦਾ ਕੰਡੀਸ਼ਨ ਹੈ ਮੇਰੇ ਲਈ ਸਭ ਤੋਂ ਪਹਿਲਾ ਮੇਰੇ ਪੁੱਤ ਦਾ ਜਸਟਿਸ ਹੈ ਜਦ ਤੱਕ ਮੈਨੂੰ ਜਸਟਿਸ ਨਹੀਂ ਮਿਲਦਾ ਮੈਂ ਕਿਸੇ ਲੱਗਦਾ ਨਹੀਂ ਜਸਟਿਸ ਹਾਸਤੇ ਇਹ ਰਸਤਾ ਠੀਕ ਨਹੀਂ ਹੈ ਜੇ ਸਿਆਸਤ ਚਾਹੋ ਤਾਂ ਤੁਸੀਂ ਆਪਦੀ ਆਵਾਜ਼ ਆਵ ਬਲੰਦ ਕਰ ਸਕਦੇ ਹੋ ਇਹਨਾਂ ਲੋਕਾਂ ਦੀ ਤਾਂ ਇਹ ਤਾਂ ਕਿਹਾ ਜਾਂਦਾ ਮੈਂ ਵੀ ਕਦੇ-ਕਦੇ ਸੋਚਦਾ ਹੁੰਨਾ ਵੀ ਮੈਂ ਸ਼ਾਇਦ ਜੇ ਸੰਸਦ ਦੇ ਵਿੱਚੋਂ ਆਵਾਜ਼ ਚੁੱਕ ਸਕਦਾ ਪਰੰਤੂ ਤੁਸੀਂ ਇੱਥੇ ਦੇਖੋ 100 ਚੋਂ 99 ਜਿਹੜੇ ਬੰਦੇ ਨੂੰ ਦੂਜੀ ਭਾਸ਼ਾ ਬੋਲ ਰਹੇ ਨੇ ਇਸੇ ਕਰਕੇ ਜਿਹੜੀ ਸਾਡੀ ਲੀਡਰ ਸਾਹਿਬਾਨ ਦੀ ਲੋਕ इज्जत ਘਟੀ ਐ ਪੈਸੇ ਨੂੰ ਤਰਜੀਹ ਵੱਧ ਦਿੱਤੀ ਜਾ ਰਹੀ ਹੈ ਲੋਕਾਂ ਨੇ ਇਮੋਸ਼ਨ ਨੂੰ ਲੋਕਾਂ ਦੀ ਸੁਰੱਖਿਆ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ ਇਸੇ ਕਰਕੇ ਤਾਂ ਦਰਦਰ ਭਟਕਦੇ ਫਿਰਦੇ ਹੁਣ ਸਾਰੇ ਹੁਣ ਜਿਹੜੀਆਂ ਪਾਰਟੀਆਂ ਸੈਂਟਰ ਚਾ ਚਾਹੀ ਇੱਥੇ ਨੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਮੇਰੇ ਸਾਰੇ ਸਤਿਕਾਰਯੋਗੋ ਮੈਂ ਕਿਸੇ ਨੂੰ ਮਾੜਾ ਨਹੀਂ ਬੁਲਣਾ ਚਾਹੁੰਦਾ ਪਰੰਤੂ ਨਹੀਂ ਜਿਸ ਕੰਡੀਸ਼ਨ ਚੋਂ ਮੈਂ 2 ਸਾਲ ਚ ਲੰਘਿਆ ਜਿਵੇਂ ਅਸੀਂ ਰਾਤਾਂ ਤੇ ਦਿਨ ਗੁਜ਼ਾਰੇ ਨੇ ਬਹਿ ਬਹਿ ਕੇ ਮੇਰਾ ਸ਼ੇਰ ਵਰਗਾ ਪੁੱਤ ਹਿੱਕ ਤੇ ਆ ਚੜਦਾ ਜਦੋਂ ਅੱਖ ਲੱਗਦੀ ਹੈ ਨਹੀਂ ਤੁਹਾਡੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਤੁਸੀਂ ਮੁਬਾਰਕਾਂ ਦਿਓ ਬਲੇਸਿੰਗ ਦਿਓ ਤੁਹਾਡੀ ਇਨਸਾਨੀਅਤ ਹੈ ਤੁਹਾਡੇ ਪਰਿਵਾਰ ਦੀ ਇੱਜ਼ਤ ਕਰਦੇ ਆ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਲੰਬੀ ਉਮਰ ਆ ਰਾਜ ਭਾਗ ਬਖਸ਼ੇ ਸਾਨੂੰ ਕੋਈ ਜਲਸੀ ਨਹੀਂ ਕਿਸੇ ਤੋਂ ਕਿ ਲੜਾਈ ਸਾਡਾ ਸਾਡਾ ਉਜੜੇ ਹੋਇਆ ਦਾ ਲੜਾਈ ਕਿੱਡੀ ਲੰਮੀ ਹੋਰ ਲੜਨੀ ਪਊਗੀ ਕੀ ਲੱਗਦਾ ਹੈ ਜਲਸੀ ਬਿਲਕੁਲ ਲੜੂੰਗਾ ਜੀ ਹੁਣ ਮੈਨੂੰ ਦੇਖੋ ਜੇ ਮੈਨੂੰ ਰਾਹਤ ਦਿੱਤੀ ਹੈ ਕਾਟੀਆਂ ਦੁਆਵਾਂ ਨਹੀਂ ਦਿੱਤੀ ਐ ਆਮ ਲੋਕਾਂ ਦੀਆਂ ਅਰਦਾਸਾਂ ਨਹੀਂ ਦਿੱਤੀ ਐ ਅਕਾਲ ਪੁਰਖ ਨੇ ਦਿੱਤੀ ਐ ਨਾ ਉਹਨਾਂ ਨੇ ਮੇਰੇ ਥੋੜਾ ਜਿਹਾ ਭਜਨ ਘਟਾਇਆ ਸਿਰ ਤੋਂ ਤੇ ਹੁਣ ਮੈਂ ਬੇ ਧੜਕ ਹੋ ਕੇ ਹੋਰ ਵੀ ਮਜ਼ਬੂਤੀ ਦੇ ਨਾਲ ਲੜੂਗਾ ਜਦ ਤੱਕ ਮੇਰੇ ਪੁੱਤ ਦਾ ਇਨਸਾਫ ਨਹੀਂ ਮਿਲਦਾ ਮੈਂ ਆਮ ਲੋਕਾਂ ਦੇ ਵਿੱਚ ਜਾਊਂਗਾ ਇਹ ਗੱਲ ਦੱਸੂਗਾ ਉਹਨਾਂ ਨੂੰ ਜਾ ਕੇ ਦੇਖੋ ਜਿਹੜਾ ਮੇਰੇ ਵਸਦੇ ਰਸਦੇ ਖੁਸ਼ਹਾਲ ਪਰਿਵਾਰ ਦਾ ਇਹਨਾਂ ਲੋਕਾਂ ਨੇ ਮਾਰਾ ਹਾਲ ਕਰਤਾ ਤੇ ਸਰਕਾਰੀ ਪੱਖ ਮੇਰੇ ਨਾਲ ਇੱਕ ਵੀ ਨਹੀਂ ਖੜਿਆ ਤੁਸੀਂ ਇਹੋ ਜਿਹੇ ਲੋਕਾਂ ਨੂੰ ਨਾ ਚੁਣਿਓ ਹੁਣ ਮੈਂ ਮੇਰਾ ਕਿਸੇ ਨਾਲ ਅਕਾਲੀ ਨਾਲ ਵਿਰੋਧ ਨਹੀਂ ਮੇਰਾ ਕਿਸੇ ਕਾਂਗਰਸੀ ਨਾਲ ਨਹੀਂ ਮੇਰਾ ਕਿਸੇ ਮੇਰੇ ਉਸ ਵਿਅਕਤੀ ਨਾਲ ਵਿਰੋਧ ਹੈ ਜਿਹੜਾ ਗੁੰਡਾਗਰਦੀ ਨੂੰ ਸ਼ਹਿ ਦਿੰਦਾ ਅਸੀਂ ਵਪਾਰ ਕਰਦੇ ਹਾਂ ਦੁਕਾਨ ਕਰਦੇ ਹਾਂ ਸਾਨੂੰ 11 ਵਜੇ ਤੱਕ ਹਟਕਾ ਜਾਂ ਅਸੀਂ ਦੁਕਾਨ ਖੋਲ ਕੇ ਬਾਹਰ ਆਉ ਦਾ ਬਹਿ ਸਕਦੇ ਕਿਉਂ ਨਹੀਂ ਬੈਠਣ ਦਿੰਦੇ ਤੁਸੀਂ ਇੱਕ 2 ਪੈਸਿਆਂ ਦਾ ਗੁੰਡਾ ਹੱਥ 'ਚ ਪਿਸਤੌਲ ਲੈ ਕੇ ਉਹ ਸਾਥੋਂ ਸਾਸਰੀ ਘਰ ਭਾਦਦਾ ਹੈ ਉਹ ਡੀਸੀ ਵਰਗੀ ਫੀਲਿੰਗ ਲੈਂਦਾ ਹੈ ਕਿ ਕਿਉਂ ਜਾ ਰਾ ਕਿੱਥੇ ਕਾਨੂੰਨ ਸਾਡਾ 302 ਦਾ ਮੇਰੇ ਪੁੱਤ ਤੇ ਪਰਚਾ ਹੈ ਤੇ ਅੱਜ ਤੱਕ ਮੇਰਾ ਕੇ ਪੌਣੇ 2 ਸਾਲ ਹੋ ਗਏ ਕੇਸ ਸਟਾਰਟ ਨਹੀਂ ਹੋਇਆ ਮੈਂ ਸੱਤਾ ਵਾਲੇ ਲੋਕਾਂ ਨੂੰ ਇਹੀ ਗੱਲ ਉਹਨਾਂ ਦੇ ਸਾਹਮਣੇ ਰੱਖਣੀ ਹੈ ਵੀ ਤੁਸੀਂ ਮੇਰੇ ਕੋਲੇ ਦੋ ਸਵਾਲ ਲੈ ਕੇ ਆਇਓ ਜਦੋਂ ਵੀ ਤੁਸੀਂ ਮੈਨੂੰ ਮਿਲਣਾ ਮੈਨੂੰ ਜਿੱਥੇ ਮਰਜ਼ੀ ਬરા ਲੂਗਾ ਮੈਂ ਨੰਗੇ ਪੈਰੀ ਪੁਰ ਕੇ ਤੁਹਾਡੇ ਕੋਲੇ ਆ ਜਾਊਗਾ ਮੈਨੂੰ ਸੁਨੇਹੇ ਦੇਣ ਦੀ ਲੋੜ ਨਹੀਂ ਹੈ ਦੱਸੋ ਲਾਰੈਂਸ ਦੇ ਨਾਲ ਤੁਹਾਡੀ ਕੀ ਰਿਸ਼ਤੇਦਾਰੀ ਹੈ ਇੱਕ ਤੁਹਾਡੇ ਸਾਲ ਭਰ ਤੁਸੀਂ ਉਹਦੀ ਇੰਟਰਵਿਊ ਕਰਵਾਤੀ ਸਰਕਾਰ ਹਾਲੇ ਤੱਕ ਵੀ ਤਿੰਨ ਮਹੀਨਿਆਂ ਦਾ ਸਮਾਂ ਮੰਗਦੀ ਵੀ ਇੰਟਰਵਿਊ ਹੋਈ ਕਿੱਥੇ ਕਿਰਾਏ ਤੁਹਾਡੇ ਪੁਲਿਸ ਨੇ ਹੈ ਤੁਹਾਡੀ ਕਸਟਡੀ ਦੇ ਵਿੱਚ ਹੈ ਤੁਸੀਂ ਲਬਦੇ ਫਿਰ ਤੋਂ ਆਸੇ ਪਾਸੇ ਵੀ ਕਰ ਸੀ ਫਲਾਨੀ ਜਾਂਚ ਕਰਦੇ ਜਾਂਚ ਇਹਨਾਂ ਗੱਲਾਂ ਤੋਂ ਬਾਹਰ ਆ ਜਾਓ ਲੋਕ ਜਾਣਦੇ ਆ ਮੈਂ ਲੋਕਾਂ ਨੂੰ ਇਹੀ ਗੱਲ ਦੱਸਣੀ ਹੈ ਵੀ ਕੀ ਮੈਨੂੰ ਪਤਾ ਨਹੀਂ ਮੇਰੀ ਕਸਟਡੀ ਦੇ ਅੰਦਰ ਬੁਲਜਮਾ ਉਹ ਕਿੱਥੇ ਇੰਟਰਵਿਊ ਕਰ ਰਿਹਾ ਸਾਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਵੀ ਉਹ ਰਾਜਸਥਾਨ ਦਾ ਜਿਹੜਾ ਰਾਜਪੂਤਾਂ ਦਾ ਗੋ ਕੀ ਨਾ ਸਖਦੇਵ ਸ਼ਾਇਦ ਨਾਮ ਸੀ ਉਹਦਾ ਉਹਦੇ ਕਤਲ ਦੀ ਪਲਾਨਿੰਗ ਬਠਿੰਡਾ ਜੇਲ੍ਹ ਦੇ ਵਿੱਚ ਬਣ ਰਹੀ ਹੈ ਉਹ ਤੁਹਾਡੇ ਸੂਤਰ ਤੋਂ ਨੂੰ ਦੱਸ ਦਿੰਦੇ ਆ ਇੱਕ ਕੈਮਰੇ ਲਾ ਕੇ ਇੱਕ ਐਚਡੀ ਵੀਡੀਓ ਬਣ ਰਹੀ ਹੈ ਉੱਥੇ ਇੰਟਰਵਿਊ ਹੋ ਰਹੀ ਹੈ ਪੱਤਰਕਾਰ ਪਹੁੰਚਦੇ ਆ ਉਹਦਾ ਪ੍ਰਬੰਧ ਕੀਤਾ ਗਿਆ ਸੈੱਟ ਵਰਗਾ ਉਹਦਾ ਉੱਥੇ ਜਾਂਦਾ ਵਧੀਆ ਸੈੱਟ ਲਾਏਗਾ ਉਹਦਾ ਤੁਹਾਨੂੰ ਪਤਾ ਨਹੀਂ ਲੱਗਿਆ ਇਸ ਗੱਲ ਦਾ ਕਿਉਂ ਝੂਠ ਬੋਲਦੇ ਹੋ ਹਾਈ ਕੋਰਟ ਵੀ ਤੁਹਾਡੇ ਖਿਲਾਫ ਬੋਲੀ ਜਾਂਦੀ ਹੈ ਫੈਸਲੇ ਦੇ ਰਹੀ ਹੋ ਇਸ ਗੱਲ ਤੇ ਭਾਈ ਦੱਸੋ ਤੁਸੀਂ ਹਾਈ ਕੋਰਟ ਨੂੰ ਵੀ ਲਾਰੇ ਲਾਈ ਜਾਂਦੇ ਹੋ ਯਾਰ ਫਿਰ ਲੋਕਾਂ ਦਾ ਵਿਸ਼ਵਾਸ ਤੁਹਾਡੇ 'ਚ ਕਿਵੇਂ ਬਣੂਗਾ ਇਸ ਗੱਲ 'ਤੇ ਜਦੋਂ ਤੁਸੀਂ ਮੰਨਦੇ ਤਾਂ ਅਦਾਲਤ ਦੇ ਹੁਕਮ ਵੀ ਨਹੀਂ ਪਰ ਆਪਾਂ ਨੂੰ ਇਸ ਗੱਲ ਦੀ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਵਧਾਈ ਦਿੰਦਾ ਇਸ ਗੱਲ ਦੀ ਵੀ ਆਪਣੀ ਉਸ ਪ੍ਰਮਾਤਮਾ ਨੇ ਸੁਣੀ ਹੈ ਉਹਨੇ ਆਪਣੇ ਹੱਕ 'ਚ ਫੈਸਲਾ ਦਿੱਤਾ ਹੈ ਵੀ ਇਹਦਾ ਦਰਿੰਦਿਆਂ ਨੂੰ ਵੀ ਸ਼ਰਮ ਹੋਣੀ ਚਾਹੀਦੀ ਹੈ ਇਹਨਾਂ ਸਰਕਾਰ ਸੱਤਾ 'ਚ ਬੈਠੇ ਲੋਕਾਂ ਨੂੰ ਵੀ ਹੋਣੀ ਚਾਹੀਦੀ ਹੈ ਵੀ ਦੇਖੋ 3 ਕਰੋੜ ਲੋਕਾਂ ਨੇ ਜਸ਼ਨ ਮਨਾਇਆ ਜਦੋਂ ਮੇਰਾ ਪੁੱਤਰ ਦੁਨੀਆ ਦੇ ਵਿੱਚ ਆਉਂਦਾ ਜਦੋਂ ਜਾਂਦਾ ਲੱਖਾਂ ਲੋਕਾਂ ਨੇ ਦੁੱਖ ਬਣਾਇਆ ਉਦੋਂ ਵੀ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਤੁਸੀਂ ਸਮਝੋ ਤੁਹਾਡੇ ਕੋਲੇ ਵੇਲਾ ਹੈ ਤੁਹਾਡੇ ਕੋਲ ਸਮਝਣ ਦਾ ਵੇਲਾ ਹੈ ਸੱਤਾ ਬਹੁਤਾ ਚੰਨੀ ਰਹਿੰਦੀ ਕਿ ਸੋਡੇ ਕੋਲੇ 5 ਸਾਲ ਤੋਂ ਵੱਡੇ ਵੱਡੇ ਹੋ ਹੋ ਕੇ ਤੁਰ ਗਏ ਇਹ ਸੀਦਾ ਹੰਕਾਰ ਨਾ ਕਰੋ ਸੇਵਾ ਇਹਦਾ ਲੋਕਾਂ ਦੀ ਹੈ ਇਹਨਾਂ ਨੂੰ ਸਿੱਧੇ ਰਾਹ ਪਾ ਦਿਓ ਕਿਸੇ ਦੇ ਪੁੱਤ ਨਾ ਮਰਵਾਓ ਇੱਕ ਮੌਤ ਕਿੰਨੇ ਰਿਸ਼ਤੇ ਸਮੇਟ ਕੇ ਨਾਲ ਲੈ ਜਾਂਦੀ ਹੈ ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸਾਨੂੰ ਪੁੱਛ ਕੇ ਦੇਖੋ ਸਾਡੀ ਰਾਤ ਕਿਵੇਂ ਲੰਘਦੀ ਹੈ ਦਿਨ ਕਿਵੇਂ ਲੰਘਦਾ ਹੈ ਤੇ ਤੁਸੀਂ ਮੈਨੂੰ ਰਾਜਨੀਤੀ ਨਾਲ ਜੋੜਦੇ ਹੋ ਕਦੇ ਮੈਂ ਕਹਿੰਦਾ ਨਹੀਂ ਹੈ ਮੇਰਾ ਹਾਲੇ ਕੋਈ ਮਾਨਨੀਬਾ ਇਨਕਾਰ ਵੀ ਨਹੀਂ ਕਰਦਾ ਇਸ ਕਰਕੇ ਮੈਂ ਕਦੀ ਨਹੀਂ ਕਿਹਾ ਮੈਂ ਰਾਜਨੀਤਿਕ ਬਣ ਕੇ ਰਹੂੰਗਾ ਮੈਂ ਪਰੰਤੂ ਇਹ ਕੋਈ ਜ਼ਰੂਰੀ ਨਹੀਂ ਵੀ ਅੱਜ ਇਲੈਕਸ਼ਨ ਆਈ ਅੱਜ ਮੇਰੇ ਨਾਲ ਚਾਰ ਲੋਕ ਹੈ ਮੈਂ ਲੋਕਾਂ ਦੀ ਇਮੋਸ਼ਨ ਵੇਚਣ ਵਾਲਾ ਨਹੀਂ ਹੈਗਾ ਜਿੱਦੇ ਮੇਰੇ ਚਾਹਣ ਵਾਲੇ ਕਹਿਣਗੇ ਵੀ ਆਪਣਾ ਇਸ ਗੱਲ ਦਾ ਭਲਾ ਹੋ ਸਦਾ ਮੈਨੂੰ ਲੱਗਿਆ ਵੀ ਮੈਂ ਲੋਕਾਂ ਦਾ ਕੋਈ ਸਮਾਰ ਸਕਦਾ ਮੈਂ ਜ਼ੂਰ ਆ ਜੂਗਾ ਤਾਂ ਪਰ ਤੁਹਾਨੂੰ ਲੱਗਦਾ ਹੈ ਜੀ ਕਿ ਹੁਣ ਜਿਹੜੇ ਲੀਡਰ ਵੋਟਾਂ ਲੈਣ ਜਾਣਗੇ ਇਲੈਕਸ਼ਨ ਹੈਗਾ ਦੇਜ ਦੀ ਸਰਕਾਰ ਚੁਣੀ ਜਾਣੀ ਹੈ ਤਾਂ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਕਿ ਸ਼ੁਭਦੀਪ ਵਾਲੇ ਮਾਮੇ ਜਵਾਬ ਲੈਣੋ ਮੈਂ ਮੈਂ ਤੁਹਾਡੇ ਮਾਦਮ ਦੇ ਨਾਲ ਇਹੀ ਗੱਲ ਲੋਕਾਂ ਨੂੰ ਕਹਿਣਾ ਵੀ ਜਾਂ ਜਿੰਨੇ ਮੇਰੇ ਪੁੱਤ ਨੂੰ ਪਿਆਰ ਕਰਦੇ ਹੋ ਤੁਸੀਂ ਸਿੱਧੂ ਦੀ ਸੋਚ ਨੂੰ ਤੁਸੀਂ ਪਿਆਰ ਕਰਦੇ ਹੋ ਤੁਸੀਂ ਸਮਝਦੇ ਹੋ ਵੀ ਇਹ ਬਹੁਤ ਮਾੜਾ ਹੋਇਆ ਹੈ ਪਰ ਹੁਣ ਤੁਹਾਡੇ ਕੋਲੇ ਮੌਕਾ ਹੈ ਵੀਰੋ ਪੁੱਛਿਓ ਇਹਨਾਂ ਨੂੰ ਮੇਰੇ ਕੋਲੇ ਮੈਂ 2-4 ਦਿਨ ਦੇ ਵਿੱਚ ਆਪਦੇ ਆਪਣੇ ਸਵਾਲ ਵੀ ਅਪਲੋਡ ਕਰੂੰਗਾ ਜਿਹੜੀਆਂ ਮੈਂ ਤੁਹਾਨੂੰ ਹਾਈ ਕੋਰਟ ਦੇ ਫੈਸਲੇ ਨੂੰ ਕਿਉਂ ਨਹੀਂ ਮੰਨਦੇ ਇੱਕ ਗੁੰਡੇ ਦੀ ਇੰਟਰਵਿਊ ਤੁਸੀਂ ਕਿਵੇਂ ਕਰਵਾਤੀ ਅੱਜ ਤੱਕ ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ ਕਿਉਂ ਨਹੀਂ ਪਤਾ ਲੱਗਿਆ ਕਿਹੜੇ ਲੋਕਾਂ ਨੇ ਸਿਕਿਉਰਿਟੀ ਲੀਕ ਕੀਤੀ ਸਰਕਾਰ ਚ ਬੈਠੇ ਲੋਕਾਂ ਨੇ ਮੇਰੇ ਪੁੱਤ ਦੀ ਸਕਿਉਰਿਟੀ ਵਾਪਸ ਲਈ ਪਹਿਲੀ ਗੱਲ ਦਾ ਫਿਰ ਵਾਪਸ ਕੀਤੀ ਹੋਈ ਨੂੰ ਅਨਾਉਂਸ ਕੀਤਾ ਇਹਨਾਂ ਕੀ ਤੁਸੀਂ ਆਪ ਦੇ ਵਿਭਾਗ ਦੀ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਹੁਣ ਤੱਕ ਹੁਣ ਤਾਂ ਖੁੱਡੀਆਂ ਸਾਹਿਬ ਹੀ ਮੇਰੇ ਸਤਿਕਾਰਯੋਗ ਨੇ ਮੈਂ ਇਹਨਾਂ ਨੂੰ ਵੀ ਮਿਲਿਆ ਜਦੋਂ ਸੀਐਮ ਸਾਹਿਬ ਮਾਨਸਾਏ ਉਸ ਤੋਂ ਪਹਿਲਾਂ ਮੈਂ ਵਿਧਾਨ ਸਭਾ ਚ ਜਾ ਕੇ ਬੈਠਿਆ ਤਾਂ ਮੈਨੂੰ ਉਦੋਂ ਕੈਬਨਟ ਮਿਨਿਸਟਰ ਨੇ ਜਿਹੜਾ ਅੰਮ੍ਰਿਤਸਰ ਤੋਂ ਖੜੇ ਹੋਏ ਨੇ ਲੋਕ ਸਭਾ ਦੇ ਵਿੱਚ ਉਹਨਾਂ ਨੇ ਕਿਹਾ ਵੀ ਤੁਹਾਨੂੰ 20 ਤਰੀਕ ਨੂੰ ਬੁਲਾ ਦਾਂਗੇ ਸਿੰਘ ਸਾਹਿਬ ਨੂੰ ਤੁਸੀਂ ਧਰਨਾ ਦਿਓ ਮੈਂ ਕਿਹਾ ਮੈਂ ਵੀ ਨਹੀਂ ਦੇਣਾ ਚਾਹੁੰਦਾ ਧਰਨਾ ਤਾਂ ਧਰਨਾ ਦੇਣਾ ਹੁੰਦਾ ਤਾਂ ਮੈਂ ਉਦੋਂ ਦੇ ਦਿੰਦਾ ਜਦੋਂ ਮੈਂ ਪੁੱਤ ਦੀ ਡੈੱਡ ਬੋਡੀ ਲਈ ਬੈਠਾ ਸੀ ਉਦੋਂ ਮੇਰੇ ਨਾਲ ਲੱਖਾਂ ਲੋਕਾਂ ਦੀ ਤਾਦਾਦ ਸੀ ਮੈਨੂੰ ਇਹ ਲੱਗਿਆ ਵੀ ਕਿਸੇ ਦਾ ਹੋਰ ਨੁਕਸਾਨ ਨਾ ਹੋ ਜਾ ਕੋਈ ਸਾੜ ਫੂਕ ਦੀ ਘਟਨਾ ਨਾ ਹੋ ਜਾ ਮੈਂ ਕਿ ਜ਼ਿੰਮੇਵਾਰ ਫੌਜੀ ਆ ਮੈਂ ਡਿਸਪਲਾਈਨ ਰਹਿ ਕੇ ਜ਼ਿੰਦਗੀ ਬਿਤਾਣੀ ਚਾਹੁੰਦਾ ਉਦੋਂ ਹੀ ਕਰ ਦਿੰਦਾ ਪਰੰਤੂ ਮੈਂ ਇਹਨਾਂ ਦੇ ਸਾਹਮਣੇ ਵੀ ਸਵਾਲ ਰੱਖ ਵੀ ਮੇਰੀ ਆ ਕੈਬਨਟ ਸਾਹਿਬ ਤੋਂ ਸੀਐਮ ਸਾਹਿਬ ਤੋਂ ਪੁੱਛ ਕੇ ਲਿਆਦੇ ਵੀ ਮੀਨੀਆ ਗੱਲਾਂ ਜਾਇਜ਼ ਨੇ ਜੇ ਜਾਇਜ਼ ਨਹੀਂ ਤਾਂ ਮੈਨੂੰ ਹਾਂ ਨਾ ਉੱਤਰ ਦਿਓ ਅੱਜ ਤੱਕ ਮੰਤਰੀ ਸਾਹਿਬ ਨੇ ਮੈਨੂੰ ਨਹੀਂ ਉਹਦਾ ਉੱਤਰ ਦਿੱਤਾ ਹਾਲ ਤੱਕ ਹੋ ਸਕਦਾ ਉਹਨੂੰ ਕਿਸੇ ਦੇ ਅੱਗੇ ਨਾ ਦਿੱਤਾ ਪਰ ਮੈਨੂੰ ਐ ਤਾਂ ਕਹਿੰਦੇ ਭਾਈ ਮੇਰੀ ਸੀਐਮ ਸਾਹਿਬ ਨੇ ਸੁਣੀ ਨਹੀਂ ਮੈਂ ਤਾਂ ਨਹੀਂ ਤੁਹਾਡੇ ਨਾਲ ਗੱਲ ਕਰਦਾ ਲੱਗਦਾ ਅਗਦਾ ਸਵਾਲ ਖੁਸ਼ੀ ਦਿੱਤੀ ਆ ਪਰਮਾਤਮਾ ਨੇ ਦੁਬਾਰਾ ਸਿੱਧੂ ਮੂਸੇਵਾਲਾ ਦਾ ਗਾਣਾ ਕਦੋਂ ਲੋਕਾਂ ਦੇ ਸਪੋਰਟ ਹੋ ਰਹੇ ਲੋਕ ਬੜੀ ਡਿਮਾਂਡ ਕਰ ਰਹੇ ਵੀ ਨਵਾਂ ਗਾਣਾ ਬਹੁਰੇ ਚਲਦੀ ਹੁਣ ਕੁਝ ਇਹਦੇ ਚ ਪ੍ਰੋਬਲਮ ਇਹ ਹੁੰਦੀਆਂ ਨੇ ਮੈਂ ਤੇਈ ਗਾਣੇ ਸ਼ੁਭਦੀਪ ਦੇ ਹੋਰ ਕਲਾਕਾਰਾਂ ਨੇ ਜਿਹਨਾਂ ਸਟੈਫਲੈਂਡਨ ਆਈ ਸੀ ਆਪਣੇ ਕੋਲੇ ਯੂਕੇ ਤੋਂ ਸਟੀਲ ਬੈਂਗਲ ਯੂਕੇ ਵਾਲੇ ਉਹਨਾਂ ਨਾਲ ਗਾਣੇ ਕਲੈਬ ਕੀਤੇ ਹੋਏ ਨੇ ਸ਼ੁਭਦੀਪ ਦੇ ਕੁਝ ਉਹ ਉਹ ਸਾਥੋਂ ਡੇਟਾ ਮੰਗ ਰਹੇ ਨੇ ਉਹ ਜੀ ਉਹ ਪਹਿਲਾਂ ਰੀਲੀਜ਼ ਕਰਦੇ ਫਿਰ ਆਪਾਂ 2-4 ਮਹੀਨੇ ਬਾਅਦ ਛੱਡਦੇ ਕਿਦੋਂ ਕਰ ਸਕਦੇ ਜੀ ਹਾਂਜੀ ਲੋਕ ਬਸ ਉਹਨਾਂ ਨੇ ਉਹਨਾਂ ਨੇ ਕੰਬੀਨੇਸ਼ਨ ਜਾਂ ਬਣਾ ਕੇ ਆਪਾਂ ਉਹਦੇ ਪਿੱਛੇ ਛੱਡ ਦਿਆਂਗੇ ਤੇ ਨਾਮ ਦਾ ਫਾਈਨਲ ਹੋ ਗਿਆ ਜੀ ਨਾਮ ਬੱਚੇ ਦਾ ਨਾਮ ਬੱਚੇ ਦਾ ਨਾਮ ਬੱਚੇ ਦਾ ਨਾਮ ਸ਼ੁਭਦੀਪ ਜੀ ਮੇਰਾ ਜੋ ਗਿਆ ਸੀ ਉਹੀ ਵਾਪਸ ਆਇਆ ਠੀਕ ਹੈ ਠੀਕ ਬਿਲਕੁਲ ਸੇਬ ਉਹੀ ਸਾਫ ਫੈਰੂ ਦਾ ਲੱਖ ਲੱਖ ਸ਼ੋਕ ਠੀਕ ਹੈ